ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਚਪਨ ਦੀ ਸਾਖੀ ਸਰਵਣ ਕਰਨੀ ਹੈ। ਇਹ ਬੜੀ ਪਿਆਰੀ ਸਾਖੀ ਹੈ। ਸੰਗਤ ਜੀ, ਜਦੋਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਮਰ ਲਗਭਗ 18 ਸਾਲ ਦੀ ਹੋਈ ਤਾਂ ਪਿਤਾ ਮਹਿਤਾ ਕਾਲੂ ਜੀ ਨੂੰ ਚਿੰਤਾ ਹੋਈ ਕਿ ਪੁੱਤਰ ਨੂੰ ਦੁਨਿਆਵੀ ਕੰਮਾਂ ਵਿੱਚ ਪਾਇਆ ਜਾਵੇ, ਉਹਨਾਂ ਦੀ ਉਮਰ ਹੋ ਚੁੱਕੀ ਹੈ। ਉਸ ਵੇਲੇ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਆਪਣੇ ਕੋਲ ਬੁਲਾਇਆ ਅਤੇ 20 ਰੁਪਏ ਫੜਾਏ ਤੇ ਪਿਤਾ ਜੀ ਕਹਿਣ ਲੱਗੇ, ਪੁੱਤਰ ਨਾਨਕ, ਤੁਸੀਂ ਹੁਣ ਜਵਾਨ ਹੋ ਚੁੱਕੇ ਹੋ, ਤੁਸੀਂ ਹੁਣ ਕੋਈ ਕੰਮ ਕਾਰ ਕਰੋ ਤਾਂ ਕਿ ਘਰ ਵਿੱਚ ਵਾਧਾ ਹੋਵੇ। ਉਹਨਾਂ ਨੇ ਉਸ ਵੇਲੇ ਪੁੱਤਰ ਨਾਨਕ ਨੂੰ ਪੈਸੇ ਫੜਾ ਕੇ ਆਖਿਆ ਹੈ ਕਿ ਪੁੱਤਰ ਨਾਨਕ ਜੀ, ਆਹ ਲਓ ਪੈਸੇ ਤੇ ਮੰਡੀ ਜਾਓ ਤੇ ਮੰਡੀ ਵਿੱਚੋਂ ਕੋਈ ਅਜਿਹਾ ਸੌਦਾ ਕਰਕੇ ਆਓ ਜਿਸ ਨਾਲ ਘਰ ਵਿੱਚ ਵਾਧਾ ਹੋਵੇ, ਮੁਨਾਫਾ ਹੋਵੇ। ਤੇ ਗੁਰੂ ਜੀ ਨੇ ਉੱਥੋਂ ਪੈਸੇ ਲੈ ਕੇ ਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਉੱਥੋਂ ਤਲਵੰਡੀ ਤੋਂ ਚੂਹੜਕਾਣੇ ਮੰਡੀ ਵੱਲ ਤੁਰ ਪਏ। ਹੁਣ ਰਸਤੇ ਵਿੱਚ ਤੁਰੇ ਜਾ ਰਹੇ ਹਨ ਗੁਰੂ ਜੀ ਤੇ ਕੁਝ ਅੱਗੇ ਤੁਰੇ ਤੇ ਰਸਤੇ ਵਿੱਚ ਉਹਨਾਂ ਨੇ ਦੇਖਿਆ ਕਿ ਇੱਕ ਜਗ੍ਹਾ ਤੇ ਕੁਝ ਸਾਧੂ ਬੈਠੇ ਹਨ। ਜਦੋਂ ਗੁਰੂ ਜੀ ਨੇ ਉਹਨਾਂ ਦੇ ਨੇੜੇ ਜਾ ਕੇ ਦੇਖਿਆ ਤਾਂ ਪਤਾ ਲੱਗਾ ਕਿ ਇਹ ਸਾਧੂ ਕਈ ਦਿਨਾਂ ਤੋਂ ਭੁੱਖੇ ਹਨ। ਉਹ ਰੱਬ ਦੀ ਬੰਦਗੀ ਕਰ ਰਹੇ ਹਨ। ਉਹਨਾਂ ਦੇ ਚਿਹਰੇ ਕੁਮਲਾ ਗਏ ਸਨ ਅਤੇ ਸਰੀਰ ਵੀ ਕਮਜ਼ੋਰ ਹੋ ਗਏ ਕਿਉਂਕਿ ਉਹ ਭੁੱਖੇ ਸਨ। ਉਸ ਵੇਲੇ ਗੁਰੂ ਜੀ ਦੇ ਮਨ ਵਿੱਚ ਦਇਆ ਆਈ। ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆ, ਪਿਤਾ ਜੀ ਨੇ ਕਿਹਾ ਸੀ ਕਿ ਖਰਾ ਸੌਦਾ ਕਰਕੇ ਆਉਣਾ ਹੈ। ਭੁੱਖੇ ਨੂੰ ਰੋਟੀ ਖਵਾਉਣ ਤੋਂ ਵੱਡਾ ਖਰਾ ਅਤੇ ਸੱਚਾ ਸੌਦਾ ਦੁਨੀਆ ਵਿੱਚ ਹੋਰ ਕੋਈ ਨਹੀਂ ਹੋ ਸਕਦਾ। ਗੁਰੂ ਜੀ ਨੇ ਉਹਨਾਂ 20 ਰੁਪਈਆਂ ਨਾਲ ਨੇੜਲੇ ਪਿੰਡ ਵਿੱਚੋਂ ਉਸ ਵੇਲੇ ਲੰਗਰ ਦੀ ਰਸਦ ਲੈ ਕੇ ਆਂਦੀ ਹੈ ਤੇ ਆਪਣੇ ਹੱਥਾਂ ਨਾਲ ਲੰਗਰ ਤਿਆਰ ਕਰਵਾਇਆ ਅਤੇ ਬੜੇ ਪ੍ਰੇਮ ਨਾਲ ਉਹਨਾਂ ਸਾਧੂਆਂ ਨੂੰ ਛਕਾਇਆ। ਤੇ ਹੁਣ ਜਦੋਂ ਗੁਰੂ ਜੀ ਖਾਲੀ ਹੱਥ ਵਾਪਸ ਘਰ ਪਹੁੰਚੇ ਤਾਂ ਪਿਤਾ ਜੀ ਨੇ ਪੁੱਛਿਆ, ਨਾਨਕ, ਸੌਦਾ ਕਰ ਆਏ ਹੋ ਸੱਚਾ? ਲਿਆਓ, ਕੀ ਮੁਨਾਫਾ ਲੈ ਕੇ ਆਏ ਹੋ? ਤੇ ਉਸ ਵੇਲੇ ਗੁਰੂ ਜੀ ਨੇ ਬੜੀ ਨਿਮਰਤਾ ਨਾਲ ਕਿਹਾ ਹੈ, ਬੜੇ ਪਿਆਰ ਨਾਲ ਕਿਹਾ, ਪਿਤਾ ਜੀ, ਮੈਂ ਤੁਹਾਡੀ ਆਗਿਆ ਦਾ ਪਾਲਣ ਕੀਤਾ ਹੈ। ਉਹ ਗੁਰੂ ਜੀ ਕਹਿਣ ਲੱਗੇ, ਮੈਂ ਅੱਜ ਅਜਿਹਾ ਸੌਦਾ ਕਰਕੇ ਆਇਆ ਹਾਂ ਪਿਤਾ ਜੀ, ਉਹਦਾ ਲਾਭ ਆਪਾਂ ਨੂੰ ਲੋਕ ਵਿੱਚ ਤੇ ਪਰਲੋਕ ਵਿੱਚ ਵੀ ਹੋਵੇਗਾ। ਉਹ ਕਹਿਣ ਲੱਗੇ, ਮੈਂ ਇੱਕ ਭੁੱਖੇ ਸਾਧੂਆਂ ਨੂੰ ਲੰਗਰ ਛਕਾਤਾ 20 ਰੁਪਏ ਦਾ। ਤੇ ਉਸ ਵੇਲੇ ਪਿਤਾ ਜੀ ਬੜੇ ਨਾਰਾਜ਼ ਹੁੰਦੇ ਹੈ, ਕਹਿਣ ਲੱਗੇ, ਨਾਨਕ, ਜੋ ਕੋਲ ਸੀ ਉਹ ਵੀ ਗਵਾਇਆ, ਮੁਨਾਫਾ ਤਾਂ ਕੀ ਕਰਨਾ ਸੀ, ਜੋ ਕੋਲ ਸੀ ਉਹ ਵੀ ਗਵਾਇਆ। ਹੁਣ ਕੀ ਹੁੰਦਾ ਉਸ ਤੋਂ ਬਾਅਦ ਸੰਗਤ ਜੀ? ਤੇ ਗੁਰੂ ਜੀ ਆਪਣੀਆਂ ਉਦਾਸੀਆਂ ਦੌਰਾਨ ਸ੍ਰੀ ਗੁਰੂ ਨਾਨਕ ਦੇਵ ਜੀ ਅੱਜ ਐਮਨਾਬਾਦ ਪਹੁੰਚੇ ਹਨ। ਉੱਥੇ ਇੱਕ ਗਰੀਬ ਕਿਰਤੀ ਸਿੱਖ ਰਹਿੰਦਾ ਸੀ, ਜਿਸ ਦਾ ਨਾਮ ਸੀ ਭਾਈ ਲਾਲੋ। ਉਹ ਤਰਖਾਣ ਲੱਕੜ ਦਾ ਕੰਮ ਕਰਦਾ ਸੀ ਅਤੇ ਦਿਨ ਰਾਤ ਮਿਹਨਤ ਕਰਕੇ ਹੱਕ ਸੱਚ ਦੀ ਕਮਾਈ ਕਰਦਾ ਸੀ। ਗੁਰੂ ਜੀ ਨੇ ਸ਼ਹਿਰ ਦੇ ਵੱਡੇ ਵੱਡੇ ਲੋਕਾਂ ਨੂੰ ਛੱਡ ਕੇ ਭਾਈ ਲਾਲੋ ਦੀ ਗਰੀਬ ਝੌਂਪੜੀ ਵਿੱਚ ਰਹਿਣਾ ਪਸੰਦ ਕੀਤਾ। ਉਸੇ ਸ਼ਹਿਰ ਵਿੱਚ ਇੱਕ ਅਮੀਰ ਅਹੁਦੇਦਾਰ ਰਹਿੰਦਾ ਸੀ, ਜਿਸ ਦਾ ਨਾਮ ਸੀ ਮਲਕ ਭਾਗੋ। ਉਸ ਨੇ ਆਪਣੇ ਪਿੱਤਰਾਂ ਦੀ ਯਾਦ ਵਿੱਚ ਇੱਕ ਬਹੁਤ ਵੱਡਾ ਜੱਗ ਬ੍ਰਹਮ ਭੋਜ ਕੀਤਾ। ਉਸ ਨੇ ਸ਼ਹਿਰ ਦੇ ਸਾਰੇ ਸਾਧੂ ਮਹਾਤਮਾ ਨੂੰ ਬੁਲਾਇਆ। ਜਦੋਂ ਉਸ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਜੀ ਇੱਕ ਲਾਲੋ ਦੇ ਘਰੇ ਰਹਿੰਦੇ ਹਨ, ਉੱਥੇ ਰੁਕੇ ਹੋਏ ਹਨ, ਪਰ ਉਹ ਉਹਨਾਂ ਦੇ ਜੋ ਬ੍ਰਹਮ ਭੋਜ ਵਿੱਚ ਨਹੀਂ ਆਏ, ਉਹਨਾਂ ਦੇ ਲੰਗਰ ਛਕਣ ਨਹੀਂ ਆਏ ਮਲਕ ਭਾਗੋ ਦੇ ਘਰ। ਉਸ ਵੇਲੇ ਉਸ ਨੇ ਆਪਣੇ ਸਿਪਾਹੀ ਭੇਜੇ ਤੇ ਉਹਨਾਂ ਨੂੰ ਬੁਲਾਇਆ। ਇਹ ਮਲਕ ਭਾਗੋ ਬੜਾ ਹੰਕਾਰੀ ਪੁਰਸ਼ ਹੈ, ਇਹਦੇ ਅੰਦਰ ਬੜਾ ਹੰਕਾਰ ਹੈ। ਜਦੋਂ ਗੁਰੂ ਜੀ ਉਹਦੇ ਕੋਲੇ ਪਹੁੰਚੇ ਹੈ ਤੇ ਮਲਕ ਭਾਗੋ ਨੇ ਹੰਕਾਰ ਵਿੱਚ ਆ ਕੇ ਪੁੱਛਿਆ ਹੈ, ਨਾਨਕ, ਤੂੰ ਮੇਰੇ ਸ਼ਾਹੀ ਪਕਵਾਨ ਛੱਡ ਕੇ ਇੱਕ ਨੀਵੀਂ ਜਾਤ ਦੇ ਤਰਖਾਣ ਦੇ ਘਰ ਰੋਟੀ ਖਾ ਰਿਹਾ ਰੁੱਖੀ ਸੁੱਖੀ ਕੋਧਰੇ ਦੀ। ਤੇ ਗੁਰੂ ਜੀ ਨੇ ਕੋਈ ਬਹਿਸ ਨਹੀਂ ਕੀਤੀ। ਉਹਨਾਂ ਨੇ ਭਾਈ ਲਾਲੋ ਦੇ ਘਰੋਂ ਇੱਕ ਰੋਟੀ ਮੰਗਾਈ ਹੈ ਕੋਧਰੇ ਦੀ ਰੁੱਖੀ ਸੁੱਖੀ, ਅਤੇ ਦੂਜੇ ਹੱਥ ਵਿੱਚ ਮਲਕ ਭਾਗੋ ਦਾ ਮਾਲ ਪੂੜਾ ਫੜ ਲਿਆ। ਤੇ ਸੰਗਤ ਜੀ, ਜਦੋਂ ਗੁਰੂ ਜੀ ਨੇ ਦੋਨਾਂ ਰੋਟੀਆਂ ਨੂੰ ਨਿਚੋੜਿਆ ਹੈ ਤੇ ਸਾਹਮਣੇ ਕੀ ਨਜ਼ਰ ਆਉਂਦਾ ਹੈ ਕਿ ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਦੀਆਂ ਧਾਰਾਂ ਨਿਕਲ ਰਹੀਆਂ ਸਨ ਅਤੇ ਮਲਕ ਭਾਗੋ ਦੇ ਪਕਵਾਨਾਂ ਵਿੱਚੋਂ ਖੂਨ ਸਿਮ ਰਿਹਾ ਸੀ। ਤੇ ਉਸ ਵੇਲੇ ਗੁਰੂ ਜੀ ਨੇ ਗਰਜ ਕੇ ਕਿਹਾ, ਮਲਕ ਭਾਗੋ, ਭਾਈ ਲਾਲੋ ਦੀ ਰੋਟੀ ਵਿੱਚੋਂ ਹੱਡ ਭੰਨਵੀਂ ਮਿਹਨਤ ਕਮਾਈ ਇਮਾਨਦਾਰ ਦੁੱਧ ਦੀ ਕੀਮਤ ਚਮਕ ਰਹੀ ਹੈ। ਉਹਦੀ ਕਮਾਈ ਹੱਕ ਦੀ ਹੈ ਤਾਂ ਉਹਦੀ ਰੋਟੀ ਵਿੱਚੋਂ ਦੁੱਧ ਦੀ ਧਾਰ ਪੈ ਰਹੀ ਹੈ। ਗੁਰੂ ਜੀ ਨੇ ਗਰਜ ਕੇ ਕਿਹਾ, ਮਲਕ ਭਾਗੋ, ਭਾਈ ਲਾਲੋ ਦੀ ਰੋਟੀ ਵਿੱਚੋਂ ਹੱਡ ਭੰਨਵੀਂ ਮਿਹਨਤ ਅਤੇ ਇਮਾਨਦਾਰੀ ਦਾ ਦੁੱਧ ਹੈ, ਪਰ ਤੇਰੇ ਇਹਨਾਂ ਪਕਵਾਨਾਂ ਵਿੱਚੋਂ ਗਰੀਬਾਂ ਦਾ ਹੱਕ ਮਾਰ ਕੇ ਇਕੱਠਾ ਕੀਤਾ ਹੋਇਆ ਧਨ ਖੂਨ ਬਣ ਕੇ ਨਿਕਲ ਰਿਹਾ ਹੈ। ਗੁਰੂ ਜੀ ਕਹਿਣ ਲੱਗੇ, ਪਰਮਾਤਮਾ ਨੂੰ ਤੇਰੀ ਮਾਇਆ ਨਹੀਂ, ਮਨੁੱਖ ਦੀ ਇਮਾਨਦਾਰੀ ਪਿਆਰੀ ਹੈ। ਮਲਕ ਭਾਗੋ ਗੁਰੂ ਜੀ ਦੇ ਚਰਨਾਂ ਵਿੱਚ ਪੈ ਗਿਆ ਤੇ ਕਹਿਣ ਲੱਗਿਆ, ਮਹਾਰਾਜ, ਮੇਰੇ ਕੋਲੋਂ ਭੁੱਲ ਹੋ ਗਈ, ਸਤਿਗੁਰੂ ਜੀ ਮੈਨੂੰ ਬਖਸ਼ੋ। ਤੇ ਉਹਨੇ ਮਾਫੀ ਮੰਗੀ ਹੈ। ਉਸ ਤੋਂ ਬਾਅਦ ਉਹਨੇ ਬੇਈਮਾਨੀ ਛੱਡ ਦਿੱਤੀ ਤੇ ਹੱਕ ਦੀ ਕਮਾਈ ਕਰਨ ਲੱਗ ਪਿਆ। ਉਸ ਵੇਲੇ ਮਲਕ ਭਾਗੋ ਨੇ ਹੱਥ ਜੋੜ ਕੇ ਗੁਰੂ ਜੀ ਤੋਂ ਮਾਫੀ ਮੰਗੀ ਹੈ। ਉਹ ਕਹਿਣ ਲੱਗਿਆ, ਮਹਾਰਾਜ, ਮੇਰੇ ਕੋਲੋਂ ਭੁੱਲ ਹੋ ਗਈ, ਮੈਂ ਭੁੱਲ ਗਿਆ ਸੀ ਤੇ ਹੰਕਾਰ ਵਿੱਚ ਆ ਕੇ ਇਹ ਮਾੜਾ ਕਰਮ ਕਰ ਬੈਠਾ। ਤੇ ਉਸ ਵੇਲੇ ਮਲਕ ਨੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਮਾਫੀ ਮੰਗੀ ਹੈ ਤੇ ਇੱਕ ਪ੍ਰਣ ਕੀਤਾ ਹੈ ਕਿ ਮਹਾਰਾਜ, ਅੱਜ ਤੋਂ ਬਾਅਦ ਮੈਂ ਹੱਕ ਦੀ ਮਿਹਨਤ ਕਰਾਂਗਾ, ਹੱਕ ਦੀ ਕਮਾਈ ਕਰਾਂਗਾ ਤੇ ਲੋਕਾਂ ਦੀ ਮਦਦ ਕਰਾਂਗਾ, ਕਿਸੇ ਨੂੰ ਤੰਗ ਨਹੀਂ ਕਰਦਾ। ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਦੋ ਗੱਲਾਂ ਸਮਝਾਈਆਂ ਹਨ ਇਸ ਸਾਖੀ ਵਿੱਚ। ਇੱਕ ਤਾਂ ਲੋੜਵੰਦ ਦੀ ਸੇਵਾ ਕਰਨੀ ਅਤੇ ਦੂਜਾ ਹਮੇਸ਼ਾ ਹੱਕ ਹਲਾਲ ਦੀ ਕਮਾਈ।
ਆਓ ਅਸੀਂ ਵੀ ਆਪਣੇ ਜੀਵਨ ਵਿੱਚ ਇਹ ਗੱਲਾਂ ਅਪਣਾਉਣ ਦੀ ਕੋਸ਼ਿਸ਼ ਕਰੀਏ ਕਿ ਹੱਕ ਦੀ ਕਮਾਈ ਕਰਨੀ ਹੈ, ਗਰੀਬਾਂ ਦਾ ਭਲਾ ਕਰਨਾ ਹੈ। ਗੁਰੂ ਜੀ ਕਹਿੰਦੇ ਹਨ ਕਿ ਜੇ ਤੂੰ ਕਿਸੇ ਦਾ ਭਲਾ ਨਹੀਂ ਕਰ ਸਕਦਾ ਤੇ ਕਿਸੇ ਦਾ ਮਾੜਾ ਵੀ ਨਾ ਕਰ, ਆਪਣੇ ਮਾੜੇ ਕਰਮ ਨਾ ਪੈਦਾ ਕਰ। ਗੁਰੂ ਜੀ ਕਹਿੰਦੇ ਹਨ ਕਿ ਭਾਈ, ਹੱਕ ਦੀ ਕਮਾਈ ਕਰੋ, ਰੱਬ ਦਾ ਨਾਮ ਜਪੋ। ਜਿੱਥੇ ਸੱਚ ਹੈ ਉੱਥੇ ਬਰਕਤ ਹੈ, ਜਿੱਥੇ ਪਿਆਰ ਹੈ ਉੱਥੇ ਰੱਬ ਹੈ। ਇੱਕ ਤਾਂ ਲੋੜਵੰਦ ਦੀ ਸੇਵਾ ਕਰਨੀ ਅਤੇ ਦੂਜਾ ਹਮੇਸ਼ਾ ਹੱਕ ਹਲਾਲ ਦੀ ਕਮਾਈ। ਆਓ ਅਸੀਂ ਵੀ ਆਪਣੇ ਜੀਵਨ ਵਿੱਚ ਇਹ ਗੱਲਾਂ ਅਪਣਾਉਣ ਦੀ ਕੋਸ਼ਿਸ਼ ਕਰੀਏ ਕਿ ਹੱਕ ਦੀ ਕਮਾਈ ਕਰਨੀ ਹੈ, ਗਰੀਬਾਂ ਦਾ ਭਲਾ ਕਰਨਾ ਹੈ। ਗੁਰੂ ਜੀ ਕਹਿੰਦੇ ਹਨ ਕਿ ਜੇ ਤੂੰ ਕਿਸੇ ਦਾ ਭਲਾ ਨਹੀਂ ਕਰ ਸਕਦਾ ਤੇ ਕਿਸੇ ਦਾ ਮਾੜਾ ਵੀ ਨਾ ਕਰ, ਆਪਣੇ ਮਾੜੇ ਕਰਮ ਨਾ ਪੈਦਾ ਕਰ। ਗੁਰੂ ਜੀ ਕਹਿੰਦੇ ਹਨ ਕਿ ਭਾਈ, ਹੱਕ ਦੀ ਕਮਾਈ ਕਰੋ, ਰੱਬ ਦਾ ਨਾਮ ਜਪੋ। ਜਿੱਥੇ ਸੱਚ ਹੈ ਉੱਥੇ ਬਰਕਤ ਹੈ, ਜਿੱਥੇ ਪਿਆਰ ਹੈ ਉੱਥੇ ਰੱਬ ਹੈ, ਜਿੱਥੇ ਸੇਵਾ ਹੈ ਉੱਥੇ ਰੱਬ ਹੈ, ਜਿੱਥੇ ਮਿਹਨਤ ਦੀ ਕਮਾਈ ਉੱਥੇ ਗੁਰੂ ਦੀ ਬਖਸ਼ਿਸ਼ ਆ ਜਾਂਦੀ ਹੈ। ਤੇ ਸੰਗਤ ਜੀ, ਗੁਰੂ ਸਾਹਿਬ ਕਹਿੰਦੇ ਹਨ ਕਿ ਭਾਈ, ਰੱਬ ਨੂੰ ਚੇਤੇ ਕਰੋ। ਜੇ ਆਪਾਂ ਸੁੱਖਾਂ ਵਿੱਚ ਰੱਬ ਨੂੰ ਚੇਤੇ ਕਰਾਂਗੇ, ਦੁੱਖ ਆਪਾਂ ਨੂੰ ਕਦੇ ਵੀ ਨਹੀਂ ਆਉਂਦੇ। ਤੇ ਗੁਰੂ ਜੀ ਨੇ ਇਹੀ ਸਮਝਾਇਆ ਹੈ ਕਿ ਦਸਵਾਂ ਦਸਵੰਧ ਕੱਢ ਕੇ ਗਰੀਬਾਂ ਦੀ ਸੇਵਾ ਕਰੋ ਤੇ ਹੱਕ ਦੀ ਕਮਾਈ ਕਰਨੀ ਹੈ, ਠੱਗੀ ਠੋਰੀ ਚੋਰੀ ਨਹੀਂ ਕਰਨੀ, ਝੂਠ ਨਹੀਂ ਬੋਲਣਾ। ਤੇ ਆਓ ਸੰਗਤ ਜੀ, ਆਪਾਂ ਵੀ ਆਪਣੇ ਜੀਵਨ ਵਿੱਚ ਇਹ ਗੱਲਾਂ ਅਪਣਾਈਏ, ਜਿਵੇਂ ਗੁਰੂ ਪਾਤਸ਼ਾਹ ਨੇ ਕਿਹਾ ਹੈ ਕਿ ਹੱਕ ਦੀ ਕਮਾਈ ਕਰਕੇ ਖਾਓ, ਮਿਹਨਤ ਕਰੋ, ਰੱਬ ਦਾ ਨਾਮ ਜਪੋ ਤੇ ਆਪਣਾ ਜੀਵਨ ਸਫਲ ਕਰੋ। ਸੋ ਸੰਗਤ ਜੀ, ਇਹ ਸਾਖੀ ਬੋਲਦਿਆਂ ਕੋਲੋਂ ਬੇਅੰਤ ਹੀ ਭੁੱਲਾਂ ਹੋ ਗਈਆਂ ਹੋਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।